Punjab ਦੇ ਇੱਕ ਸ਼ਹਿਰ ਦੇ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਇਸ ਹਮਲੇ ਦੇ ਵਿੱਚ ਸੱਤ ਲੋਕ ਜ਼ਖਮੀ ਹੋਏ ਨੇ। ਦੱਸਦੀ ਕਿ ਕੰਧਾਂ ਟੱਪ ਕੇ ਹਮਲਾਵਰ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਘਰ ਦੇ ਅੰਦਰ ਮੌਜੂਦ ਪਰਿਵਾਰਕ ਮੈਂਬਰਾਂ ਦੇ ਉੱਤੇ ਜਾਨਲੇਵਾ ਹਮਲਾ ਕਰਦੇ ਨੇ। ਇਸ ਘਟਨਾ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਨੇ ਤੇ ਸੱਤ ਲੋਕਾਂ ਨੂੰ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ। ਤਾਂ ਸੰਗਰੂਰ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਜਦੋਂ ਇੱਕ ਪਰਿਵਾਰ ਘਰ ਦੇ ਅੰਦਰ ਬੈਠ ਕੇ ਰੋਟੀ ਖਾ ਰਿਹਾ ਸੀ ਤਾਂ ਇਸੇ ਦੌਰਾਨ ਹਮਲਾਵਰ ਕੰਧਾਂ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਉਹਨਾਂ ਨੂੰ ਫੱਟੜ ਕੀਤਾ ਗਿਆ, ਜਿਨ੍ਹਾਂ ਨੂੰ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸੱਤ ਲੋਕ ਇੱਕੋ ਪਰਿਵਾਰ ਦੇ ਜ਼ਖਮੀ ਹੋ ਗਏ ਨੇ। ਕੰਧਾਂ ਟੱਪ ਕੇ ਹਮਲਾਵਰ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਪੂਰੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਨੰਗੀਆਂ ਤਲਵਾਰਾਂ ਦਿਖਾ ਕੇ ਕਈ ਵਾਰ ਕੀਤੇ ਗਏ ਨੇ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਮਲਾਵਰਾਂ ਦੇ ਕੋਲੋਂ ਹਥਿਆਰ ਵੀ ਮੌਜੂਦ ਸਨ। ਪਿਸਤੌਲ ਦਿਖਾ ਕੇ ਜਿਹੜਾ ਹਮਲਾ ਕੀਤਾ ਗਿਆ, ਤਾਂ ਸੱਤ ਲੋਕ ਇੱਕੋ ਪਰਿਵਾਰ ਦੇ ਜ਼ਖਮੀ ਹੋ ਗਏ ਨੇ। ਸੰਗਰੂਰ ਦੇ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਦਿੜਬਾ ਇਲਾਕੇ ਦੇ ਪਿੰਡ ਜਨਾਲ ਦੇ ਵਿੱਚ ਜਦੋਂ ਇੱਕ ਪਰਿਵਾਰ ਘਰ ਦੇ ਅੰਦਰ ਬੈਠ ਕੇ ਖਾਣਾ ਖਾ ਰਿਹਾ ਸੀ ਤਾਂ ਇਸੇ ਦੌਰਾਨ ਹਮਲਾਵਰਾਂ ਦੇ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਜਿਹੜੇ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਉਸੇ ਪਿੰਡ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਦੱਸਦੇ ਕਿ ਦਸ ਤੋਂ ਬਾਰਾਂ ਲੋਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਘਰ ਦੀਆਂ ਕੰਧਾਂ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਘਰ ਦੇ ਅੰਦਰ ਮੌਜੂਦ ਪਰਿਵਾਰਕ ਮੈਂਬਰਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਤਾਂ ਪੀੜਿਤ ਜਿਹੜੇ ਲੋਕ ਹੋਏ ਨੇ, ਉਹਨਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਫੱਟੜ ਕੀਤਾ ਗਿਆ ਹੈ। ਕਈਆਂ ਦੀਆਂ ਲੱਤਾਂ ਟੁੱਟੀਆਂ ਨੇ ਤੇ ਕਈਆਂ ਦੀਆਂ ਬਾਹਾਂ ਟੁੱਟੀਆਂ ਨਜ਼ਰ ਆ ਰਹੀਆਂ ਨੇ। ਤਲਵਾਰਾਂ ਸਿਰ ਦੇ ਉੱਤੇ ਮਾਰੀਆਂ ਨੇ, ਜਿਸ ਕਰਕੇ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ। ਤਾਂ ਪੀੜਿਤ ਲੋਕਾਂ ਦੇ ਵੱਲੋਂ ਕਿਹਾ ਕਿ ਉਹ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਰੋਟੀ ਖਾ ਰਹੇ ਸੀ ਤਾਂ ਇਸੇ ਦੌਰਾਨ ਕੰਧਾਂ ਟੱਪ ਕੇ ਹਮਲਾਵਰ ਉਹਨਾਂ ਦੇ ਘਰ ਦਾਖਲ ਹੁੰਦੇ ਨੇ ਤਾਂ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਜਿਹੜੇ ਲੋਕ ਪੀੜਿਤ ਜ਼ਖਮੀ ਹੋਏ ਨੇ, ਉਹਨਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਨੇ।
ਜਨਾਲ ਪਿੰਡ ਦੇ ਰਹਿਣ ਵਾਲੇ ਹਾਂ ਜੀ ਅਸੀਂ।
ਪੀੜਿਤ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਕੋਈ ਵੀ ਆਪਸੀ ਰੰਜਿਸ਼ ਨਹੀਂ ਹੈ।
ਅਸੀਂ ਸ਼ਾਮ ਨੂੰ।
ਉਹਨਾਂ ਨੂੰ ਖੁਦ ਵੀ ਸਮਝ ਨਹੀਂ ਆਇਆ ਕਿ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕਿਉਂ ਕੀਤਾ ਗਿਆ ਹੈ। ਪਰ ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿੱਥੇ ਇੱਕੋ ਪਰਿਵਾਰ ਦੇ ਸੱਤ ਲੋਕ ਹਸਪੀਟਲ ਅੰਦਰ ਦਾਖਲ ਹੋਏ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਉੱਥੇ ਹੀ ਜਿਹੜੇ ਪਿੰਡ ਵਾਸੀ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ ਤੇ ਪੀੜਿਤ ਪਰਿਵਾਰ ਦੇ ਵਿੱਚ ਰੋਸ ਵੀ ਦੇਖਣ ਮਿਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਦੋ ਦਿਨ ਬੀਤ ਗਏ ਨੇ ਇਸ ਘਟਨਾ ਨੂੰ, ਪਰ ਪੁਲਿਸ ਪ੍ਰਸ਼ਾਸਨ ਅਜੇ ਵੀ ਕਾਰਵਾਈ ਕਰਦਾ ਨਜ਼ਰ ਨਹੀਂ ਆ ਰਿਹਾ।
ਉਹਨਾਂ ਦੀ ਬਾਤ ਪੁੱਛੀ ਨਹੀਂ ਗਈ, ਜਿਸ ਕਰਕੇ ਉਹਨਾਂ ਦੇ ਵਿੱਚ ਰੋਸ ਅਤੇ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ। ਪਰ ਉੱਥੇ ਹੀ ਪਿੰਡ ਵਾਸੀ ਵੀ ਕਿਹਾ ਜਾ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਜਿਹੜੇ ਹਮਲਾਵਰ ਨੇ ਲਗਾਤਾਰ ਪਿੰਡ ਦੇ ਵਿੱਚ ਆਤੰਕ ਫੈਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਪਹਿਲਾਂ ਵੀ ਇਹਨਾਂ ਦੇ ਵੱਲੋਂ ਅਜਿਹੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ, ਕਈ ਲੋਕਾਂ ਦੇ ਉੱਤੇ ਹਮਲਾ ਕੀਤਾ ਗਿਆ ਤੇ ਹੁਣ ਇਸ ਵਾਰ ਤਾਂ ਅਤੀ ਹੀ ਹੋ ਗਈ ਹੈ, ਜਿੱਥੇ ਇੱਕੋ ਪਰਿਵਾਰ ਦੇ ਸੱਤ ਲੋਕਾਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ ਹੈ। ਘਰ ਦੀ ਛੱਤ, ਜਿਹੜੀ ਘਰ ਦੀਆਂ ਕੰਧਾਂ ਸੀ, ਉਸ ਤੋਂ ਟੱਪ ਕੇ ਇਹ ਹਮਲਾਵਰ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਜਦੋਂ ਇੱਕ ਪਰਿਵਾਰ ਘਰ ਦੇ ਅੰਦਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਬੈਠ ਕੇ ਖਾਣਾ ਖਾ ਰਿਹਾ ਸੀ ਤਾਂ ਇਸੇ ਦੌਰਾਨ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਵੀ ਇਸ ਘਟਨਾ ਬਾਬਤ ਪੀੜਿਤ ਲੋਕਾਂ ਦਾ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜਨਾਲ ਪਿੰਡ ਦੇ ਰਹਿਣ ਵਾਲੇ ਹਾਂ ਜੀ ਅਸੀਂ। ਅਸੀਂ ਸ਼ਾਮ ਨੂੰ ਰੋ ਤਕਰੀਬਨ ਸਾਢੇ ਕੁ ਨੌ ਵਜੇ ਰੋਟੀ ਬਣਾ ਰਹੇ ਸੀ ਅਤੇ ਮੰਮੀ ਡੈਡੀ ਰੋਟੀ ਖਾ ਰਹੇ ਸੀ ਅਤੇ ਸਾਨੂੰ ਕੁਛ ਵੀ ਨਹੀਂ ਪਤਾ ਸੀ ਲੜਾਈ ਝਗੜੇ ਬਾਰੇ। ਅਤੇ ਉਹ ਉਹ ਜਿਹੜੇ ਸਾਡੇ ਨਾਲ ਲੜ ਰਹੇ ਸੀ ਅਤੇ ਉਹ ਜਿਹੜੇ ਜਦੋਂ ਬਾਹਰੋਂ ਆਏ ਤਾਂ ਉਹ ਕੰਧਾਂ ਉੱਪਰ ਦੀ ਟੱਪੇ ਅਤੇ ਉਹਨਾਂ ਨੇ ਸਾਡੇ ਗੇਟ ਦੀ ਭੰਨ ਤੋੜ ਕੀਤੀ ਅਤੇ ਜਦੋਂ ਉਹਨਾਂ ਨੇ ਸਾਡੇ ਨਾਲ ਬਹੁਤ ਹੀ ਗਲਤ ਸਲੂਕ ਕੀਤੇ ਅਤੇ ਉਹਨਾਂ ਨੇ ਸਾ ਜਦੋਂ ਸਾਡੇ ਨਾਲ ਗਲਤ ਸਲੂਕ ਕੀਤੇ ਉਹਨਾਂ ਨੇ ਤਾਂ ਸਾਡੇ ਮੰਮੀ ਡੈਡੀ ਸਾਨੂੰ ਛੁਡਾ ਰਹੇ ਸੀ ਅਤੇ ਮੇਰੇ ਚਾਚਾ ਚਾਚੀ ਸਾਨੂੰ ਛੁਡਾ ਰਹੇ ਸੀ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਉਹਨਾਂ ਦੀ ਅਤੇ ਬਹੁਤ ਹੀ ਝਗੜਾ ਹੋਇਆ ਉੱਥੇ ਅਤੇ ਉਹਨਾਂ ਲਵੇ ਕਿਰਪਾਨਾਂ ਸੀ ਅਤੇ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ।
ਕਿੰਨੇ ਬੰਦੇ ਸੀਗੇ?
ਕਾਫੀ ਬੰਦੇ ਸੀਗੇ ਉਹ ਤਾਂ।
ਕਿੱਥੇ ਦੇ ਰਹਿਣ ਵਾਲੇ ਨੇ ਬੰਦੇ?
ਜਨਾਲ ਦੇ ਹੀ ਰਹਿਣ ਵਾਲੇ ਨੇ ਜੀ, ਕੁਛ ਬਾਹਰੋਂ ਵੀ ਸੀ ਉਹਨਾਂ ਨਾਲ।
ਤੁਹਾਡੇ ਪਿੰਡ ਦੇ? ਤੇ ਜਦੋਂ ਉਹ ਆਏ ਨੇਗੇ, ਉਹਨਾਂ ਦੇ ਕੋਲ ਕੀ ਕੀ ਹਥਿਆਰ, ਕੀ ਕੀ ਕੁਛ ਸੀਗਾ ਉਹਨਾਂ ਕੋਲ?
ਕਿਰਪਾਨਾਂ ਵਗੈਰਾ ਸੀ, ਹੋਰ ਵੀ ਬਹੁਤ ਹਥਿਆਰ ਸੀ ਜੀ ਉਹਨਾਂ ਕੋਲ।
ਕੋਈ ਤੁਹਾਡੀ ਕੋਈ ਰੰਜਿਸ਼ ਜਾਂ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਈ ਜਾਂ ਵੈਸੇ ਹਮਲਾ ਕੀਤਾ?
ਵੈਸੇ ਹੀ ਹਮਲਾ ਕੀਤਾ ਉਹਨਾਂ ਨੇ ਜੀ ਸਾਡੇ 'ਤੇ।
ਹੁਣ ਕੋਈ ਸੁਣਵਾਈ ਹੋ ਰਹੀ ਹੈ ਤੁਹਾਡੀ?
ਨਹੀਂ ਜੀ, ਹਾਲੇ ਪੁਲਿਸ ਕੋਈ ਨਹੀਂ ਇੱਥੇ ਆਇਆ ਹੈਗਾ। ਸਾਨੂੰ ਸ਼ਾ ਪਰਸੋਂ ਸ਼ਾਮ ਦੇ ਹੋਸਪਿਟਲ ਆਏ ਹੋਏ ਹਾਂ, ਕੋਈ ਨਹੀਂ ਇੱਥੇ ਪੁਲਿਸ ਵਾਲਾ ਪਹੁੰਚਿਆ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਇਹ ਮੰਗ ਕਰਦੇ ਹਾਂ ਕਿ ਸਾਡਾ ਇੱਕ ਕੋਈ ਇੱਕ ਬੰਦਾ ਤਾਂ ਬਿਆਨ ਲੈ ਜੇ, ਸਾਡਾ ਕੋਈ ਬੰਦਾ ਨਹੀਂ ਇੱਥੇ ਆ ਰਿਹਾ ਹੈਗਾ। ਪੁਲਿਸ ਵਾਲਾ ਇੱਕ ਬੰਦਾ ਵੀ ਇੱਥੇ ਆ ਕੇ ਸਾਡਾ ਕੋਈ ਬਿਆਨ ਨਹੀਂ ਲੈ ਰਹੇ ਹੈਗੇ।
ਕਾਰਨ ਕੀ ਹੈ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਉਹ ਬੰਦੇ ਦੀ ਪਾਵਰ ਹੈ ਕੋਈ ਕਿਸ ਤਰ੍ਹਾਂ?
ਨਹੀਂ ਜੀ, ਉਹਨਾਂ ਨੇ ਬਸ ਆ ਕੇ ਸਾਡੇ 'ਤੇ ਹਮਲਾ ਹੀ ਕੀਤਾ ਗਾ।
ਕੋਈ ਸਪੋਰਟ ਹੈ ਉਹਨਾਂ ਨੂੰ ਕਿਸੇ ਬੰਦੇ ਦੀ?
ਹਾਂਜੀ।
ਕੌਣ ਬੰਦੇ ਨੇ ਉਹ ਜਿਹਨਾਂ ਦੀ ਸਪੋਰਟ ਹੈ, ਕੁਛ ਪਤਾ ਤੁਹਾਨੂੰ?
ਨਹੀਂ, ਉਹਨਾਂ ਦੇ ਆਪਦੇ ਰਿਸ਼ਤੇਦਾਰ ਨੇ ਜੀ ਕੁਝ, ਕੁਝ ਆਪ ਹੀ ਨੇ ਉਹ ਪਰਿਵਾਰ ਦੇ ਜੀ।
ਕਿੰਨੇ ਮੈਂਬਰ ਹੋ ਰਹੇ ਜੀ ਤੁਸੀਂ ਜਿਹੜੇ ਫੱਟੜ ਹੋ ਗਏ ਇਸ ਟਾਈਮ ਹਸਪਤਾਲ ਦੇ ਵਿੱਚ?
ਸੱਤ ਆ ਜੀ ਇੱਥੇ ਤਾਂ, ਬਾਕੀ ਕੁਛ ਘਰੇ ਨੇ ਜੀ।
ਇੱਕੋ ਪਰਿਵਾਰ ਦੇ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਕਾਰਵਾਈ ਦੀ ਉਹਨਾਂ ਖਿਲਾਫ?
ਹੁਣ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜ਼ੁਲਮ ਕੀਤਾ ਜਾਵੇ ਅਤੇ ਉਹਨਾਂ ਨੂੰ ਜੇਲ੍ਹ ਹੋਵੇ ਜੀ।
ਤੇ ਕੀ ਕਾਰਨ ਹੋਇਆ ਜੀ ਇਹ?
ਕਾਰਨ ਤਾਂ ਜੀ ਹੋਰ ਆ ਜੀ, ਉਹ ਤੁਹਾਨੂੰ ਅਸੀਂ ਤਾਂ ਅੰਦਰ ਅ, ਨੌ- ਸਾਢੇ ਨੌ ਵਜੇ ਉਹਦਾ ਖਾਣਾ ਖੂਣਾ ਖਾ ਲਏ, ਲਾਈਟਾਂ ਲੱਗ- ਲੱਗੀਆਂ ਰਹਿੰਦੀਆਂ। ਸਾਡਾ ਤਾਂ ਚਾਰ ਚਾਰ ਬੰਦੇ, ਦੋ ਬੰਦੇ ਉੱਪਰ ਟੱਪੇ ਜੀ ਕੰਧਾਂ ਤੋਂ। ਬਾਕੀ ਜਦੋਂ ਬਾਹਰ ਖੋਲਦਾ ਸਾਡਾ ਜੀ, ਬਾਹਰ ਲੱਗਿਆ ਹੋਇਆ ਸੀ ਕੁੰਡਾ, ਬਾਹਰ ਖੋਲ ਕੇ ਦਸ ਬਾਰਾਂ ਜਣੇ ਅੰਦਰ ਡਿੱਗ ਪਏ ਸਾਡੇ ਤਾਂ। ਮੇਰੀ ਬੇਟੀ ਦੇ ਕਰ ਲੱਗੇ ਜੀ।
ਮੇਰੇ ਘਰ ਵਾਲੀ ਹੈ ਜੀ, ਉਹਤੇ ਉਹ ਕਰਨ ਲੱਗੇ ਜੀ। ਬਾਕੀ ਸਾਨੂੰ ਰਬਾਰਾ ਉਹ ਰਾਫਲ ਦਿਖਾ ਰੌਂਪ ਦਿਖਾ ਕੇ ਰਵਾਰਾ ਜੀ, ਬਾਕੀ ਕਿਰਪਾਨਾਂ ਨੰਗੇ ਲੈ ਕੇ ਆ ਗਏ ਜੀ। ਤੁਹਾਡੇ ਹੁਣ ਡਰਾ ਡਰਾ ਕੇ ਸਾਡੇ ਪਰਿਵਾਰ ਦਾ ਸਾਰਾ ਦਾ ਬੁਰਾ ਹਾਲ ਕਰਤਾ ਜੀ।
ਇਹ ਤੁਹਾਡੇ ਤੇ ਜਿਹੜਾ ਹਮਲਾ ਕਰਿਆ ਹੈ, ਕੋਈ ਤੁਹਾਡੇ ਨਾਲ ਪੁਰਾਣੀ ਰੰਜਿਸ਼ ਸੀ ਜਾਂ ਕੋਈ ਲੜਾਈ ਝਗੜਾ?
ਹਾਂ ਜੀ। ਪੁਰਾਣੀ ਰੰਜਿਸ਼ ਦਾ ਕੋਈ ਪਤੀ ਨਹੀਂ ਗਿਆ ਜਦ ਤੋਂ ਜੀ। ਇਹਦਾ ਸਾਨੂੰ ਸਾਨੂੰ ਉਹਦੀ ਪਤਾ ਲੱਗਿਆ ਜੀ, ਬਹੁਤ ਇੱਕ ਤਰੀਕ ਬਾਅਦ ਨੇ ਜਿਹਦੇ ਆ ਕੇ ਸਾਨੂੰ ਡਿੱਗ ਪਿਆ ਕੇ।
ਤੁਸੀਂ ਕੰਪਲੇਂਟ ਕਰਾਈ ਹੈ ਫਿਰ ਥਾਣੇ ਦੇ ਵਿੱਚ?
ਕਰਾਈ ਹੋਈ ਤਾਂ ਹੈਗੀ ਤੀ ਜੀ, ਆਏ ਨਹੀਂ, ਹਾਲੇ ਤੱਕ ਪਹੁੰਚਿਆ ਨਹੀਂ ਕੋਈ ਜੀ।
ਕੋਈ ਕਾਰਵਾਈ ਨਹੀਂ?
ਨਾ ਕੋਈ ਵਾਰ ਕਾਰਵਾਈ ਨਹੀਂ ਹੋਈ ਜੀ।
ਕਿੰਨੇ ਮੈਂਬਰ ਹੋ ਤੁਸੀਂ? ਇੱਕੇ ਪਰਿਵਾਰ ਦੇ ਮੈਂਬਰ ਹੋ?
ਹਾਂ, ਇੱਕ ਪਰਿਵਾਰ ਦੇ ਜੀ।
ਕਿੰਨੇ ਮੈਂਬਰ ਹੋ?
ਮੇਰੇ ਦੋ ਤਾਂ ਬੇਟੇ ਨੇ ਜੀ, ਆਹ ਇੱਕ ਮੇਰੀ ਬੇਟੀ ਆ, ਉਹ ਮੇਰੀ ਭਤੀਜੀ ਆ, ਆ ਮੇਰੇ ਘਰ ਵਾਲੀ ਆ, ਉਹ ਮੇਰੇ ਭਾਈ ਆ ਜੀ, ਚਾਚੇ ਦਾ ਮੁੰਡਾ।
ਸਾਰਿਆਂ ਨੇ ਸੱਟਾਂ ਮਾਰੀਆਂ?
ਹਾਂ, ਸਾਰੇ ਸੱਟਾਂ ਮਾਰ ਗਏ ਜੀ।
ਉਹ ਕਿੱਥੇ ਦਾਖਲ ਹੋ ਸੀ?
ਨਹੀਂ, ਇਹ ਸੁਨਾਮ ਦਾ ਰੱਖ ਲਾ ਜੀ।
ਕਿੱਥੇ ਦਾਖਲ?
ਅਸੀਂ ਸਾਰੇ ਜਣੇ ਬੈਠੇ ਸੀ ਅਤੇ ਕੀ ਨਾਮ ਆ, ਤਿੰਨ ਦੋ ਤਿੰਨ ਜਣੇ ਕੰਧ ਟੱਪ ਕੇ ਆਏ ਅਤੇ ਮੇਰੇ ਮੇਰੇ ਡੈਡੀ 'ਤੇ ਹਮਲਾ ਕੀਤਾ, ਮੇਰੇ 'ਤੇ ਪਿਸਤੌਲ ਰੱਖਿਆ ਉਹਨਾਂ ਨੇ ਆਹ ਚੀਜ਼ 'ਤੇ ਅਤੇ ਮੇਰੀ ਮੰਮੀ ਸੱਟਾਂ ਮਾਰਨ ਲੱਗ ਗਏ। ਮੇਰੀ ਮੰਮੀ ਦੇ ਕਿਰਪਾਨ ਮਾਰੀ ਸਿਰ 'ਚ ਅਤੇ ਮੇਰੇ ਭਾਈ ਦੇ, ਚਾਚੇ ਉਹ ਸਾਰੇ ਇਕੱਠੇ ਬੈਠੇ ਸੀ, ਦੀਦੀ ਹੋਰਾਂ ਦੇ ਬੈਠੇ ਬੈਠੇ ਸੀ, ਉਹਨਾਂ ਦੇ ਅੱਖ 'ਤੇ ਮਾਰੀ ਅਤੇ ਮੇਰੇ ਡੈਡੀ ਦੇ ਵੀ ਜ਼ਿਆਦਾ ਸੱਟਾਂ ਨੇ ਉਹਨਾਂ ਦੇ। ਅਤੇ ਜਦੋਂ ਅਸੀਂ ਇਕੱਠੇ ਬੈਠੇ ਸੀ, ਅਸੀਂ ਪਿਆਰ ਨਾਲ ਰੋਟੀ ਖਾ ਰਹੇ ਸੀ ਅਤੇ ਉਹਨਾਂ ਦੇ ਪਿਸਤੌਲ ਸੀ, ਦੋ ਤਿੰਨ ਜਣੇ ਕਿਰਪਾਨਾਂ ਸੀ, ਨੰਗੀਆਂ ਕਿਰਪਾਨਾਂ ਸੀ। ਬੈਠੇ ਸੀ ਅਸੀਂ ਆਪਦੇ ਮਤੇ ਨਾਲ, ਸਾਨੂੰ ਨੀ ਪਤਾ ਵੀ ਇੱਦਾਂ ਹੋਊਗਾ। ਅਤੇ ਮੇਰੇ ਪਿਸਤੌਲ ਰੱਖਿਆ, ਮੈਨੂੰ ਕਹਿੰਦੇ ਤੈਨੂੰ ਜਾਨੋਂ ਮਾਰਾਂਗੇ। ਸਾਨੂੰ ਪਤਾ ਵੀ ਨਹੀਂ ਸੀ ਵੀ ਇੱਦਾਂ ਹੋ ਜਾਊਗਾ। ਮੇਰੇ ਡੈਡੀ ਦੇ ਕਿਰਪਾਨਾਂ ਮਾਰੀਆਂ ਹੋਈਆਂ ਆਹ ਚੀਜ਼ਾਂ 'ਚ।
ਕਿੰਨੇ ਬੰਦੇ ਸੀ ਉਹ?
ਉਹ ਘੱਟੋ ਘੱਟ ਦਸ ਬੰਦੇ ਸੀ ਜਿਹੜੇ ਨਿਗਾਹ 'ਚ ਨੇ, ਬਾਕੀ ਜਿਹੜੇ ਉਹਨਾਂ ਦੇ ਸਾਰਾ ਕੁਛ ਸੀ ਜੀ।
ਹਥਿਆਰ ਹਥਿਊਰ ਸਾਰਾ ਕੁਛ? ਕੀ ਸੀ ਸਮਾਨ?
ਉਹਨਾਂ ਦੇ ਦੇਸੀ ਕੱਟਾ ਸੀ, ਕਿਰਪਾਨਾਂ ਨੰਗੀਆਂ ਸੀ ਸਾਰਿਆਂ ਦੇ, ਰਾੜਾਂ ਸੀ। ਮੇਰੇ ਆਹ ਆਹ ਚੀਜ਼ ਮਾਗਰ ਚੜਦਾ ਰਾੜ ਮਾਰੀ ਹੋਈ ਆ, ਆਹ ਚਾਰੇ ਕਿਰਪਾਨ ਮਾਰੀ ਹੋਈ ਆ। ਮੇਰੇ ਕੋਲ ਪੰਦਰਾਂ ਟਾਂਕੇ ਲੱਗੇ ਹੋਏ ਨੇ ਘੱਟੋ ਘੱਟ।
ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ ਸੱਤ ਜਣੇ ਸੱਟਾਂ ਵੱਜੀਆਂ ਨੇ ਅਤੇ ਬਾਕੀ ਮੇਰੀ ਭੈਣ ਦੇ ਗੁੰਮ ਸੱਟਾਂ ਨੇ, ਮੇਰੀ ਮਾਸੀ ਦੇ ਗੁੰਮ ਸੱਟਾਂ ਨੇ, ਆਹ ਉਂਗਲ ਟੁੱਟੀ ਹੋਈ ਉਹਨਾਂ ਦੀ।
ਕਾਰਨ ਕੀ ਹੋਇਆ? ਕੋਈ ਤੁਹਾਡੇ ਨਾਲ ਰੰਜਿਸ਼ ਆ ਪੁਰਾਣੀ ਜਾਂ ਕੋਈ?
ਨਹੀਂ, ਕੁਝ ਵੀ ਨਹੀਂ, ਉਹ ਤਾਂ ਪਹਿਲੀ ਪਤਾ ਹੀ ਨਹੀਂ ਲੱਗਿਆ ਤਾਂ ਇਹ ਤਾਂ ਬੈਠੇ ਸੀ ਕੁਦਰਤੀ, ਉਹਨਾਂ ਲੜਾਈ ਦੀ ਨਹੀਂ ਪਤਾ।
ਹਮਲਾ ਕਰਿਆ?
ਹਾਂਜੀ, ਹਮਲਾ ਕੀਤਾ ਬਹੁਤ ਭੈੜਾ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਜਨਾਲ ਰਹਿੰਦੇ ਰਵਿਦਾਸ ਮੰਦਰ ਸਾਹਮਣੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿਣਾ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਪਰਚਾ ਹੋਵੇ, ਉਹਨਾਂ ਦੀ ਜਿੰਨੀ ਜਿੰਨੀ ਕਾਰਵਾਈ ਬਣਦੀ ਆ।
ਪਰਸੋਂ ਰਾਤ ਨੂੰ ਮੈਨੂੰ ਫੋਨ ਆਇਆ ਸਵਾ ਕੁ ਨੌ ਵਜੇ ਵੀ ਰਮਦਾਸੀਆਂ ਵਿਹੜੇ ਬਹੁਤ ਵੱਡੀ ਲੜਾਈ ਹੋ ਗਈ, ਵੀ ਸਰਪੰਚ ਸਾਹਿਬ ਤੁਸੀਂ ਉੱਥੇ ਪਹੁੰਚੋ। ਮੈਂ ਜਦੋਂ ਗਿਆ ਜੀ ਉੱਥੇ, ਇਹ ਤਕਰੀਬਨ ਅੱਠ ਨੌ ਬੰਦੇ ਡਾਕਟਰ ਸਾਹਿਬ ਪੱਟੀਆਂ ਕਰ ਰਹੇ ਸੀ ਇਹਨਾਂ ਦੇ ਜੀ। ਤਕਰੀਬਨ ਬਹੁਤ ਵੱਡੇ ਵੱਡੇ ਇਹਨਾਂ ਦੇ ਸਾਰਿਆਂ ਦੇ ਜ਼ਖਮ ਸੀ। ਇਹ ਕੁੜੀ ਇੱਕ ਬੇਹੋਸ਼ ਸੀ ਜੀ ਤੇ ਇਸ ਨੂੰ ਜਦੋਂ ਦੇਖਿਆ ਕੋਈ ਬੋਲ ਨਹੀਂ ਰਹੀ ਸੀ ਜੀ। ਦੂਜੀ ਕੁੜੀ ਦੇ ਅੱਖ ਤੇ ਸੱਟ ਤੀ ਜੀ। ਸਾਰਿਆਂ ਦੇ ਤਕਰੀਬਨ ਸਾਰਿਆਂ ਦੇ ਸੱਟਾਂ ਦੀਆਂ ਜੀ। ਸੱਟਾਂ ਵੀ ਤਕਰੀਬਨ ਬਹੁਤ ਬੁਰੀ ਤਰ੍ਹਾਂ ਮਾਰੀਆਂ ਹੋਈਆਂ ਤੇ ਜੀ।
ਮੈਂ ਪੁੱਛਿਆ ਵੀ ਕਾਰਨ ਕੀ ਹੈ? ਕਹਿੰਦੇ ਕਾਰਨ ਦਾ ਸਾਨੂੰ ਨਹੀਂ ਪਤਾ ਜੀ। ਇੱਕੋ ਲਖਤ ਆਏ, ਬਾਹਰ ਉੱਪਰ ਦੀ ਦੋ ਬੰਦਿਆਂ ਨੇ ਖੋਲ੍ਹਿਆ, ਆ ਕੇ ਦਸ ਗਿਆਰਾਂ ਬੰਦੇ ਅੰਦਰ ਆ ਕੇ ਵੜ ਕੇ ਹਥਿਆਰਾਂ ਸਮੇਤ ਵੀ ਕਿਰਪਾਨਾਂ ਨਾਲ ਸਾਡੇ ਤੇ ਹਮਲਾ ਕਰਤਾ ਜੀ। ਚਲੋ ਉਦੋਂ ਜਲਦਬਾਜ਼ੀ ਤੀ ਜੀ, ਜਲਦਬਾਜ਼ੀ 'ਚ ਮੈਂ ਇਹਨਾਂ ਨੂੰ ਗੱਡੀ ਦਾ ਪ੍ਰਬੰਧ ਕਰਕੇ ਦਿੱਤਾ ਜੀ, ਦੋ ਗੱਡੀਆਂ ਦਾ, ਬੰਦੇ ਕਾਫੀ ਤੇ ਜੀ, ਦੋ ਗੱਡੀਆਂ ਦਾ ਪ੍ਰਬੰਧ ਕਰਕੇ ਜੀ ਇਹਨਾਂ ਨੂੰ ਸੋਵਲੇ ਆਪਣਾ ਸਿਵਲ ਹਸਪੀਟਲ ਸੁਨਾਮ ਪਹੁੰਚਦੇ ਕਰਿਆ ਜੀ।
ਕਿੰਨੇ ਬੰਦੇ ਸੀਗੇ ਹਮਲਾ ਕਰਨ ਵਾਲੇ?
ਹਮਲਾ ਕਰਨ ਵਾਲੇ ਤਾਂ ਇਹਨਾਂ ਨੂੰ ਪਤਾ ਜੀ, ਮੈਂ ਤਾਂ ਜਦੋਂ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਤੇ ਮੌਕੇ ਤੇ ਉਦੋਂ ਗਿਆ।
ਲੜਾਈ ਦੀ ਕੋਈ ਵਜ੍ਹਾ ਤੁਹਾਨੂੰ ਪਤਾ ਲੱਗੀ ਹੋਵੇ?
ਲੜਾਈ ਦੀ ਤਕਰੀਬਨ ਕੋਈ ਵਜ੍ਹਾ ਨਹੀਂ ਜੀ, ਇਹ ਤਾਂ ਪਿੰਡਾਂ 'ਚ ਹੁਣ ਕੋਈ ਚੱਲਦੀ ਨਹੀਂ ਜੀ, ਹੁਣ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਕੋਈ ਇਹਨਾਂ ਦਾ ਆਪਦਾ ਕੋਈ ਨਿੱਜੀ ਰੰਜਿਸ਼ ਹੋਵੇ। ਆਪਸ ਵਿੱਚ ਇਹਨਾਂ ਦੇ ਬ- ਤਕਰੀਬਨ ਬਾਹਰ ਇੱਕ ਦੂਜੇ ਦੇ ਮੂਹਰੇ ਨੇ ਜੀ, ਹੋਰ ਕੋਈ ਇਹੋ ਜਿਹੀ ਗੱਲ ਨਹੀਂ।
ਤੇ ਕੀ ਖੂਨੀ ਲੜਾਈ ਹੋਈ ਹੈ ਜੀ?
ਹੈ ਜੀ।
ਖੂਨੀ ਲੜਾਈ ਹੈ ਇਹ?
ਹਾਂਜੀ।
ਕਿੰਨੇ ਕੁ ਲੋਕ ਜ਼ਖਮੀ ਹੋਏ ਨੇ?
ਇਹ ਤਕਰੀਬਨ ਅੱਠ ਨੌ ਨੌ ਬੰਦੇ ਜ਼ਖਮੀ ਨੇ ਜੀ ਇਹਦੇ 'ਚ। ਹਲੇ ਕੁਝ ਦੋ ਤਿੰਨ ਬੰਦੇ ਤਾਂ ਘਰੇ ਆਏ ਵੀ ਨਹੀਂ, ਜਿਹੜੇ ਐਡਮਿਟ ਨਹੀਂ ਹੋਏ, ਸੱਤ ਬੰਦੇ ਐਡਮਿਟ ਹੋਏ ਨੇ।
ਇਹਨਾਂ ਨੇ ਕੰਪਲੇਂਟ ਵੀ ਕਰਾਈ ਹੈ ਜੀ?
ਹਾਂਜੀ, ਇਹ ਉੱਥੇ ਥਾਣੇ ਐਸ ਐਚ ਓ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਸੀ ਜੀ ਹੁਣ। ਮਾਂ ਜੀ ਸਰ ਐਂ ਕਰਕੇ ਵੀ ਕੱਲ੍ਹ ਦੇ ਬੰਦੇ ਪੇਸ਼ੈਂਟ ਪਰਸੋਂ ਦੇ ਉਰੇ ਪਏ ਨੇ ਜੀ, ਵੀ ਉਹਨਾਂ ਦਾ ਕੋਈ ਬੰਦਾ ਵੀ ਹਾਲੇ ਤੱਕ ਬਿਆਨ ਲੈਣ ਨਹੀਂ ਆਇਆ। ਉਹ ਕਹਿੰਦੇ ਜੀ ਇਹ ਸਾਡੀ ਸੀ ਐਮ ਡਿਊਟੀ ਲੱਗੀ ਹੋਈ ਸੀ, ਅਸੀਂ ਹੁਣ ਭੇਜਦੇ ਹਾਂ, ਵੀ ਲਾਜ਼ਮੀ ਭੇਜਾਂਗੇ, ਬਿਆਨ ਲਾਜ਼ਮੀ ਕਰਾਵਾਂਗੇ, ਬਾਕੀ ਤੁਹਾਡੇ ਸਾਹਮਣੇ ਜੀ।
ਸਰਪੰਚ ਸਾਹਿਬ, ਪਿੰਡ ਦੇ ਨੁਮਾਇੰਦੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਇਲਾਕੇ 'ਚ ਫੈਲਦੀਆਂ ਨੇ?
ਇਹ ਤਾਂ ਬਹੁਤ ਅਸਲੀ ਨਾ ਜੀ, ਉਹਦੇ 'ਚ ਜਿਹੜੇ ਬੰਦਿਆਂ ਨੇ ਇਹ ਕੰਮ ਕਰਿਆ ਉਹਨਾਂ 'ਚ ਦੋ ਤਿੰਨ ਮੁੰਡੇ ਪਹਿਲਾਂ ਵੀ ਗੁੰਡਾਗਰਦੀ ਕਰ ਗਏ, ਪੁਲਿਸ ਨੇ ਉਹਨਾਂ ਨੂੰ ਨੱਥ ਨਹੀਂ ਪਾਈ। ਜੇ ਉਹਨਾਂ ਨੂੰ ਪਰ- ਪਰਚਾ ਦੇ ਕੇ ਉਹਨਾਂ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਹੁੰਦਾ, ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਪਰਚਾ ਉਹਨਾਂ ਤੇ ਪਹਿਲਾਂ ਵੀ ਹੋਏ ਹੋਇਆ ਹੈ, ਉਹਦੇ 'ਚ ਜੁਰਮ 'ਚ ਵਾਧਾ ਹੋਣਾ ਸੀ, ਉਹ ਹਲੇ ਪੁਲਿਸ ਨੇ ਰੋਕ ਰੱਖਿਆ ਤਿੰਨ ਚਾਰ ਮਹੀਨਿਆਂ ਤੋਂ। ਉਹ ਬੰਦੇ ਨੇ ਨਸ਼ੇੜੀ ਜੀ, ਚਿੱਟਾ ਚੁੱਟਾ ਪੀਂਦੇ ਨੇ, ਕੈਪਸੂਲ ਖਾਂਦੇ ਨੇ। ਇਹ ਸਾਡੇ ਪਿੰਡ 'ਚ ਤਕਰੀਬਨ ਵੀਹ ਪੱਚੀ ਬੰਦਿਆਂ ਦੀ ਜੁੰਡਲੀ ਜੀ ਹੈ ਜਿਹੜੀ ਨੇ ਸਾਰਾ ਪਿੰਡ ਤਪਾ ਰੱਖਿਆ।
ਤੇ ਜਿਹੜੀਆਂ ਸੱਟਾਂ ਵੱਜੀਆਂ ਨੇ, ਇਹਨਾਂ ਦੇ ਵਿੱਚ ਕੁੜੀਆਂ ਵੀ ਜਿਹੜੀਆਂ ਹੈਗੀਆਂ ਸ਼ਾਮਲ ਨੇ?
ਹਾਂਜੀ, ਕੁੜੀਆਂ ਤਾਂ ਕੁੜੀਆਂ ਨਾਲ ਇਹਨਾਂ ਨੇ ਬਹੁਤ ਦੁਰਵਿਵਹਾਰ ਕਰਿਆ ਹੋਇਆ ਸੀ ਜੀ। ਜਦੋਂ ਮੈਂ ਦੇਖਿਆ ਕੁੜੀ ਦੇ, ਇੱਕ ਕੁੜੀ ਦੇ ਤਾਂ ਦੰਦੀਆਂ ਵੀ ਵੱਢੀਆਂ ਹੋਈਆਂ ਜੀ। ਜਦੋਂ ਮੈਂ ਦੇਖਿਆ ਉਹਦੇ ਟ- ਨਿਸ਼ਾਨ ਵਿਚਾਰੀ ਦੇ, ਮੈਂ ਫਿਰ ਉੱਥੇ ਚਲੋ ਲੇਡੀਜ਼ ਦੀ ਮੈਂ ਬਸ ਮੁੜ ਕੇ ਸੋਚਿਆ ਵੀ ਮੈਂ ਦੇਖੇ, ਜਦੋਂ ਦੇਖਿਆ ਵਿਚਾਰੀ ਉਹਨਾਂ ਨੇ ਰੋ ਰੋ ਕੇ ਮੈਨੂੰ ਦਿਖਾਇਆ ਵੀ ਬਾਈ ਮੇਰੇ ਉਹ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ।
ਇਹ ਸਰ ਬਹੁਤ ਮੰਦਭਾਗੀ ਘਟਨਾ ਹੈ। ਮੈਨੂੰ ਕੱਲ੍ਹ ਲਗਭਗ ਤਿੰਨ ਕੁ ਵਜੇ ਪਤਾ ਲੱਗਿਆ ਸੀ ਮੇਰੇ ਮਿੱਤਰਾਂ ਤੋਂ। ਚਲੋ ਉਸ ਟਾਈਮ ਐਂ ਲੱਗਿਆ, ਮੈਂ ਰਹਿੰਦਾ ਪਟਿਆਲੇ ਅਤੇ ਇਲੈਕਸ਼ਨਾਂ ਕਰਕੇ ਪੰਜ ਸੱਤ ਦਿਨਾਂ ਤੋਂ ਪਿੰਡ ਵੀ ਗੇੜਾ ਲੱਗਦਾ ਵੀ ਚਲੋ ਆਪ 'ਚ ਘਰਾਂ 'ਚ ਮਾੜੀ ਮੋਟੀ ਲੜਾਈ ਹੋਈ ਹੋਣੀ। ਸਾਨੂੰ ਤਾਂ ਬਾਈ ਗੋਡ ਹੁਣ ਆ ਕੇ ਉਰੇ ਪਤਾ ਲੱਗਿਆ ਵੀ ਦੇਖੋ ਬਾਈ ਤੇਈ ਸਾਲ ਦੀ ਬੇਟੀ ਹੈ ਇੱਕ, ਇੱਕ ਬੇਟੀ ਸਤਾਰਾਂ ਅਠਾਰਾਂ ਸਾਲ ਦੀ ਹੈ। ਕਿੰਨੀ ਮੰਦਭਾਗੀ ਘਟਨਾ ਹੈ ਵੀ ਇੱਕ ਐਸੀ ਹੋ ਕੇ ਆਪਦੇ ਵਿਹੜੇ ਦੇ ਵਿੱਚ ਹੀ ਐਡਾ ਅੱਤਿਆਚਾਰ ਕਰਨਾ। ਇੱਕ ਗਰੀਬ ਪਰਿਵਾਰ ਹੈ, ਮਿਹਨਤੀ ਪਰਿਵਾਰ ਹੈ, ਰੋਜ਼ਮੱਰਾ ਦੀਆਂ ਚੀਜ਼ਾਂ ਵਿਚਾਰੇ ਆਪਦਾ ਦਿਹਾੜੀ ਜੋਤਾ ਕਰਕੇ ਇਹ ਲੈ ਕੇ ਆਉਂਦੇ ਨੇ। ਇਹਨਾਂ ਦਾ ਰਿਕਾਰਡ ਚੈੱਕ ਕਰਿਆ ਜਾਵੇ, ਉਹਨਾਂ ਦਾ ਵੀ ਰਿਕਾਰਡ ਚੈੱਕ ਕਰਿਆ ਜਾਵੇ। ਇਹ ਵਿਚਾਰਾ ਜਿਹੜਾ ਪਰਿਵਾਰ ਹੈ ਬਹੁਤ ਮਿਹਨਤੀ ਹੈ ਤੇ ਕਦੇ ਕਿਸੇ ਨਾਲ ਲੜੇ ਨਹੀਂ, ਕਦੇ ਕਿਸੇ ਨਾਲ ਭਿੜੇ ਨਹੀਂ। ਮੈਂ ਕਹਿੰਦਾ ਕੋਈ ਇੱਕ ਜੀਵ ਨਹੀਂ ਛੱਡਿਆ, ਕਿਸੇ ਦੀ ਬਾਂਹ ਤੋੜੀ ਪਈ ਹੈ, ਕਿਸੇ ਦੇ ਬਾਰਾਂ ਟਾਂਕੇ ਲੱਗੇ ਨੇ, ਉਹ ਚਾਚੀ ਦਾ ਸਿਰ ਖੋਲਿਆ ਪਿਆ। ਮੈਂ ਕਹਿੰਦਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਛੱਡਿਆ। ਇੰਨਾ ਜ਼ਿਆਦਾ ਮਨ ਦੁਖੀ ਹੋਇਆ ਜ਼ਿਆਦਾ ਕੁੜੀਆਂ ਨੇ ਵਿਚਾਰੀਆਂ ਨੇ ਆਪਦੇ ਹਾਲਾਤ ਦਿਖਾਏ। ਮੈਂ ਤਾਂ ਸਰ ਇਹ ਚਾਹੁੰਦਾ ਵੀ ਦੇਖੋ ਪਰਸੋਂ ਦਾ ਕਾਂਡ ਹੈ ਇੱਕ ਤਰੀਕ ਦਾ, ਪਰ ਪੁਲਿਸ ਪ੍ਰਸ਼ਾਸਨ ਤੇ ਜੇ ਆਪਾਂ ਆ ਜਾਈਏ ਇੱਕ ਵੀ ਨੁਮਾਇੰਦਾ ਇੱਥੇ ਕੋਈ ਪਹੁੰਚਿਆ ਨਹੀਂ। ਬਹੁਤ ਮਾੜੀ ਗੱਲ ਹੈ। ਇਹਦਾ ਮਤਲਬ ਕੀ ਹੈ ਵੀ ਫਿਰ ਹੁਣ ਗਰੀਬ ਲੋਕਾਂ ਦਾ ਕੋਈ ਵਾਲੀ ਵਾਰਸ ਹੈ ਹੀ ਨਹੀਂ। ਜਾਂ ਤਾਂ ਪੈਸੇ ਵਾਲੇ ਦਾ ਟਾਈਮ ਹੈ ਜਾਂ ਫਿਰ ਸਿਫਾਰਸ਼ੀ ਬੰਦੇ ਦਾ ਟਾਈਮ ਹੈ। ਦੇਖੋ ਇੰਨੀ ਘਟਨਾ ਮੈਂ ਕਹਿੰਦਾ ਮੈਂ ਦੇਖੀ ਨਹੀਂ ਵੀ ਸਾਰਾ ਪਰਿਵਾਰ ਦੇਖੋ ਉਰੇ ਬੈੱਡ ਘੱਟ ਪੈ ਰਹੇ ਨੇ, ਰਹਿੰਦੀ ਖੂੰਹਦੀ ਜਿਹੜੀ ਉਰੇ ਡਾਕਟਰਾਂ ਨੇ ਕਸਰ ਕੱਢਤੀ ਵੀ ਦਵਾਈ ਲੈਣ ਗਏ ਉਹਨਾਂ ਨੇ ਅਣਗੌਲਿਆ ਕਰਤਾ। ਕੀ ਇਹਨਾਂ ਦਾ ਕੋਈ ਜੁਰਮ ਹੈਗਾ ਵੀ ਇਹ ਦਿਹਾੜੀ ਜੋਤੇ ਵਾਲੇ ਬੰਦੇ ਨੇ? ਮਾੜੀ ਗੱਲ ਹੈ, ਡਾਕਟਰ ਦੀ ਵੀ ਬਹੁਤ ਮਾੜੀ ਗੱਲ ਹੈ ਵੀ ਇੱਕ ਪੂਰਾ ਪਰਿਵਾਰ ਉਰੇ ਪਿਆ ਹੋਵੇ, ਸਿਰ ਪਾਟੇ ਪਏ ਨੇ ਇਹਨਾਂ ਦੇ, ਖੂਨ ਨਾਲ ਲੱਥ-ਪੱਥ ਨੇ ਬੰਦੇ, ਉਹੀ ਕੱਪੜੇ ਹਾਲ ਤੱਕ ਇਹਨਾਂ ਨੇ ਚੇਂਜ ਵੀ ਨਹੀਂ ਕੀਤੇ ਵਿਚਾਰਿਆਂ ਨੇ। ਵੀ ਕਹਿਣ ਦਾ ਮਤਲਬ ਕੀ ਹੈ ਸਰ, ਇੰਨੀ ਗੁੰਡਾਗਰਦੀ, ਜਿਹੜੇ ਵੀ ਇਹਦੇ ਦੋਸ਼ੀ ਨੇ, ਕੋਈ ਵੀ ਹੈ, ਚਾਹੇ ਕੋਈ ਸਾਡੇ ਪਰਿਵਾਰ ਦੀ ਆ ਜੇ, ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ। ਜਿਵੇਂ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ ਵੀ ਗੁੰਡਾਗਰਦੀ ਕਰਦੇ ਨੇ, ਦੇਖੋ ਬਹੁਤ ਮਾੜੀ ਗੱਲ ਹੈ। ਇੱਕ ਪਿੰਡ ਦੇ ਵਿੱਚ ਰਹਿ ਕੇ ਇੱਕ ਆਂਢ ਗੁਆਂਢ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਹੀ ਆਪਾਂ ਆਹ ਚੀਜ਼ਾਂ ਕਰਨ ਲੱਗੇ। ਜੇ ਐਤਕੀ ਢਿੱਲ ਬਖਸ਼ੀ ਗਈ, ਮੈਨੂੰ ਐਂ ਲੱਗਦਾ ਵੀ ਜਿਹੜਾ ਅਗਲਾ ਉਹਨਾਂ ਦਾ ਟਾਰਗੇਟ ਹੈ ਉਹ ਬਹੁਤ ਗਲਤ ਹੋਊਗਾ, ਫਿਰ ਧਰਨੇ ਲੱਗਦੇ ਨੇ, ਉਹਦਾ ਕੋਈ ਫਾਇਦਾ ਨਹੀਂ। ਜੇ ਹੁਣ ਨੱਥ ਨਾ ਪਈ, ਮੈਨੂੰ ਲੱਗਦਾ ਨਹੀਂ ਵੀ ਕੋਈ ਹੱਲ ਹੋ ਜਾਊਗਾ। ਰਾਤ ਵੀ ਦੇਖੋ ਕਹਿੰਦੇ ਵਿਚਾਰੇ ਦੱਸ ਰਹੇ ਨੇ, ਇਹ ਕਹਿੰਦੇ ਰਾਤ ਧਮਕੀਆਂ ਦੇ ਕੇ, ਦੱਸੋ ਕੀ ਗੱਲ ਹੈ ਇਹ। ਅਸੀਂ ਅੱਜ ਆਏ ਹਾਂ, ਅਸੀਂ ਇਹਨਾਂ ਦੇ ਨਾਲ ਦਿਲੋਂ ਖੜੇ ਹਾਂ, ਜੋ ਵੀ ਸਾਤੋਂ ਸਰੂਗਾ, ਜੇ ਸਾਨੂੰ ਕੋਈ ਵੱਡੇ ਲੈਵਲ ਦਾ ਧਰਨਾ ਵੀ ਲਾਉਣਾ ਪੈ ਗਿਆ ਅਸੀਂ ਲਾਵਾਂਗੇ ਆਪਣੇ ਵੱਲੋਂ, ਕਿਉਂਕਿ ਸਾਤੋਂ ਇਹ ਚੀਜ਼ ਦੇਖੀ ਨਹੀਂ ਜਾਂਦੀ। ਸਾਨੂੰ ਵੋਟਾਂ ਵਾਟਾਂ ਦੀ ਲੋੜ ਨਹੀਂ ਹੈਗੀ, ਅਸੀਂ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਾਂਗੇ, ਚਾਹੇ ਉਹਦੇ ਵਿੱਚ ਸਰ ਕੋਈ ਵੀ ਹੋਵੇ। ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਗਰੀਬ ਬੰਦਿਆਂ ਦਾ ਸਾਥ ਦਿਓ, ਮਿਹਨਤੀ ਲੋਕਾਂ ਦਾ ਸਾਥ ਦਿਓ, ਦਿਹਾੜੀਦਾਰ ਬੰਦਿਆਂ ਦਾ ਸਾਥ ਦਿਓ। ਪੈਸੇ ਵਾਲੇ ਲੋਕਾਂ ਦਾ ਟਾਈਮ ਹੈ, ਸਿਫਾਰਸ਼ੀ ਲੋਕਾਂ ਦਾ ਟਾਈਮ ਹੈ ਵੀ ਉਹ ਤੋਂ ਦੂਰ ਜਾ ਕੇ। ਮੈਂ ਐਸ ਐਚ ਓ ਸਾਹਿਬ ਨੂੰ ਬੇਨਤੀ ਕਰਦਾ ਕਿ ਉਰੇ ਆ ਕੇ ਮੌਕਾ ਤਾਂ ਦੇਖੋ, ਘੱਟੋ ਘੱਟ ਆ ਕੇ ਤੁਸੀਂ ਮੌਕਾ ਦੇਖੋ, ਮੌਕਾ ਦੇਖ ਕੇ ਤੁਹਾਡਾ ਖੂਨ ਖੌਲੂਗਾ। ਉਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ, ਉਹਨਾਂ ਨੂੰ ਫੜ ਕੇ ਅੰਦਰ ਸਿੱਟਿਆ ਜਾਵੇ, ਤਾਂ ਅੱਗੇ ਤੋਂ ਕੋਈ ਐਸੀ ਘਟਨਾ ਕਰਨ ਬਾਰੇ ਦਸ ਵਾਰੀ ਸੋਚੇ।
ਸਰ ਤੁਸੀਂ
ਜਾਣ ਬੁੱਝ ਕੇ ਇਹ ਲੱਗਦਾ, ਦੇਖੋ ਤੀਜਾ ਦਿਨ ਆ ਗਿਆ ਜੀ ਅੱਜ, ਕੰਪਲੀਟ ਹੋਈ ਹੋਈ ਹੈ, ਪੂਰਾ ਟੱਬਰ ਉਰੇ ਵੱਢਿਆ ਪਿਆ ਹੈ। ਮਾੜੀ ਜਿਹੀ ਗੱਲ ਤੋਂ ਪਰਚਾ ਦਰਜ ਹੋ ਜਾਂਦਾ। ਮੈਨੂੰ ਚੰਗੀ ਨਹੀਂ ਲੱਗੀ ਗੱਲ ਇਹ। ਮੈਂ ਸਪੈਸ਼ਲ ਪਟਿਆਲੇ ਤੋਂ ਚੱਲ ਕੇ ਆਇਆ, ਸਰਪੰਚ ਸਾਹਿਬ ਨੂੰ ਨਾਲ ਲਿਆ। ਉਰੇ ਆ ਕੇ ਬਹੁਤ ਮਨ ਸਾਡਾ ਦੁਖੀ ਹੈ ਵੀ ਇੱਕ ਇੰਨੇ ਆਪਣੇ ਇਲਾਕੇ 'ਚ ਬਹੁਤ ਸੂਝਵਾਨ, ਜਿਵੇਂ ਕਹਿ ਦਈਏ ਲੋਕ ਲਾ ਲਓ ਜਾਂ ਕੋਈ ਅ, ਮੰਤਰੀ ਅਹੁਦੇ ਤੇ ਲਾ ਲਓ, ਇਹਨਾਂ ਤੱਕ ਹਾਲ ਤੱਕ ਤੱਕ ਵਿਚਾਰਿਆਂ ਦੀ ਕੋਈ ਸਾਰ ਲੈਣ ਤੱਕ ਨਹੀਂ ਪਹੁੰਚਿਆ। ਵੀ ਸਾਨੂੰ ਬਹੁਤ ਮਾੜਾ ਲੱਗਿਆ ਇਹ। ਪੁਲਿਸ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਸਾਰਾ ਅਣਗਹਿਲੀ ਸਮਝਦਾ ਮੈਂ ਤਾਂ ਇਹ ਚੀਜ਼ ਨੂੰ ਵੀ ਉਰੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।